ਸਿਮਰ ਸੰਧੂ ਦੀ ਰਚਨਾ ਜਿੰਦ ਮਰਜਾਣੀ ਭਾਗ ਚੌਂਤੀਵਾਂ। ਰਜਨੀ ਨੇ ਉਦਾਸ ਹੁੰਦੇ ਆਖਿਆ, ਹਾਏ ਵੇਖ ਕਿੰਨੀ ਮਾੜੀ ਕਿਸਮਤ ਐ ਜਿੰਦ ਦੀ, ਐਡੇ ਘਰ ਦੀ ਧੀ ਦੇ ਕਰਮਾਂ ਵਿੱਚ ਨਚਾਰਪੁਣਾ ਲਿਖਿਆ ਸੀ। ਪ੍ਰੀਤੀ ਬੋਲੀ, ਇਹੀ ਗੱਲ ਸਤਾਈ ਜਾਂਦੀ ਐ ਮੈਨੂੰ। ਤੈਨੂੰ ਪਤਾ ਅੱਧੇ ਕਿੱਲੇ 'ਚ ਕੋਠੀ ਪਾਈ ਆ ਉਹਨਾਂ ਦੀ, ਘਰੇ ਦੋ ਤਿੰਨ ਜੀਪਾਂ ਖੜ੍ਹੀਆਂ, ਮੱਝਾਂ ਘੋੜੀਆਂ, ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ। ਇਹਦੀ ਦਾਦੀ ਨੇ ਸਾਨੂੰ ਮੰਗਿਆ ਸਮਾਨ ਦਿੱਤਾ ਅੱਜ। ਰਾਜਕੁਮਾਰੀ ਹੋਣਾ ਸੀ ਜਿੰਦ ਨੇ ਤੇ ਕਿੱਥੇ ਆਪਣੇ ਨਾਲ ਰਹਿਣਾ ਪੈ ਰਿਹਾ। ਕੋਈ ਨਾ, ਆਪਾਂ ਇੱਥੇ ਵੀ ਜਿੰਦ ਨੂੰ ਰਾਜਕੁਮਾਰੀ ਬਣਾ ਕੇ ਹੀ ਰੱਖਾਂਗੇ। ਨਾਲੇ ਇਹਦੀ ਮਾਂ ਦੀ ਫਿਕਰ ਨਾ ਕਰ, ਉਹਦੇ ਕੋਲੇ ਹੁਣ ਨਿਆਣਾ ਹੋ ਗਿਆ। ਉਹਦੇ ਲਾਡ ਪਿਆਰ 'ਚ ਹੌਲੀ-ਹੌਲੀ ਭੁੱਲ ਜਾਊ ਇਹਨੂੰ। ਸਾਡੇ ਵਾਸਤੇ ਕੋਈ ਵੱਡਾ ਘਰ ਨਹੀਂ ਕਮਲੀਏ, ਸਾਡੀ ਕਿਸਮਤ ਹੀ ਇਹੋ ਜਿਹੀ ਐ। ਰੱਬ ਨੇ ਸਾਡੀ ਕਿਸਮਤ 'ਚ ਮਾਪਿਆਂ ਦਾ ਵਿਛੋੜਾ ਤੇ ਲੋਕਾਂ ਦੇ ਵਿਹੜਿਆਂ ਦੀ ਰੌਣਕ ਲਿਖਿਆ। ਐਵੇਂ ਦਿਲ ਤੇ ਨਾ ਲਾ, ਨਾਲੇ ਗਾਹਾਂ ਤੋਂ ਖਿਆਲ ਰੱਖੀਂ, ਦੱਸੀਂ ਨਾ ਕਿਸੇ ਨੂੰ। ਜਦੋਂ ਜਿੰਦ ਨੂੰ ਸੂਹ ਆ ਗਈ, ਆਪਣੇ ਆਪ ਫਿਰ ਨਹੀਂ ਜਾਂਦੀ ਇਹ ਕਿਸੇ ਕੋਲ। ਐਵੇਂ ਚੋਕਰਾਂ 'ਚ ਹੀ ਵੱਜਣਗੀਆਂ ਨਿਆਣੀ ਨੂੰ। ਜੇ ਅਗਲਿਆਂ ਨੇ ਮੋਹ ਹੁੰਦਾ, ਭਾਵੇਂ ਪਿਓ ਕਿਉਂ ਤੋਰਦਾ ਆਪਦੇ ਟੱਬਰ ਨੂੰ ਪੇਕੀਂ। ਕੋਈ ਨਹੀਂ ਕਰਦਾ ਕਿਸੇ ਦਾ, ਸਾਰੇ ਮੁੰਡੇ ਜੰਮਣ ਨੂੰ ਰਹਿੰਦੇ ਐ। ਨਾਲੇ ਜਵਾਕੜੀ ਕੋਲ ਗੱਲ ਨਹੀਂ ਕਰਨੀ, ਨਿਆਣੀ ਐ। ਤੈਨੂੰ ਪਤਾ ਅੱਜ ਵੀ ਆਪਦੀ ਮਾਂ ਦੀ ਚੁੰਨੀ ਹਿੱਕ ਨਾਲ ਲਾ ਕੇ ਸੌਂਦੀ ਐ। ਭਾਵੇਂ ਪਤਾ ਨਹੀਂ ਕਿਹਦੀ ਚੁੰਨੀ ਐ, ਪਰ ਫਿਰ ਵੀ ਕਹਿੰਦੀ ਐ, ਇਹਦੇ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ। ਕਹਿੰਦੀ ਸਾਹ ਜਿਹਾ ਆਉਂਦਾ ਮਾਂ ਦੀ ਚੁੰਨੀ ਨਾਲ। ਹੁਣ ਉਹਨੂੰ ਕੀ ਦੱਸਾਂ ਮੈਂ ਨਿਆਣੀ ਨੂੰ ਕਿ ਪੁੱਤ ਤੇਰੀ ਮਾਂ ਦੀ ਚੁੰਨੀ ਐ ਤਾਂ ਤੈਨੂੰ ਸਾਹ ਆਉਂਦਾ ਇਹਦੇ ਨਾਲ। ਕਹਿੰਦੀ ਰਜਨੀ ਮਹੰਤ ਨੇ ਆਪਦਾ ਗੁੱਸਾ ਤੇ ਜਿੰਦ ਵਾਸਤੇ ਪਿਆਰ ਜਿਹਾ ਜਤਾਇਆ। ਮਹੰਤ ਦੇ ਕਹਿਣ ਮੁਤਾਬਕ ਛਿੰਦੀ ਆਪਣੇ ਨਿਆਣੇ ਦੇ ਪਾਲਣ ਪੋਸ਼ਣ ਵਿੱਚ ਰੁੱਝ ਗਈ। ਉਹਨੂੰ ਸਾਂਭਦਿਆਂ ਹੋਇਆਂ ਸਾਰਾ ਦਿਨ ਲੰਘ ਜਾਂਦਾ ਸੀ। ਰਹਿਮਤ ਦੀ ਯਾਦ ਹੁਣ ਉਹਨੂੰ ਘੱਟ ਹੀ ਆਉਂਦੀ ਸੀ, ਪਰ ਜਦੋਂ ਵੀ ਆਉਂਦੀ, ਆਪ ਮੁਹਾਰੇ ਹੀ ਛਿੰਦੀ ਦੇ ਹੰਝੂ ਵਹਿਣ ਲੱਗ ਜਾਂਦੇ ਸੀ। ਉਹ ਅਕਸਰ ਆਪਣੇ ਨਿਆਣੇ ਨੂੰ ਬੁੱਕਲ 'ਚ ਪਾਈ ਕਹਿੰਦੀ ਹੁੰਦੀ, ਤੇਰੀ ਇੱਕ ਭੈਣ ਵੀ ਐ ਪੁੱਤ, ਮੇਰੀ ਰਹਿਮਤ, ਜਮਾਂ ਤੇਰੇ ਵਰਗੀ ਸੀ ਉਹ। ਵਿਚਾਰੀ ਕਰਮਾਂ ਦੀ ਮਾਰੀ ਸਾਰਾ ਦਿਨ ਮੇਰੇ ਮਗਰ ਮਗਰ ਫਿਰਦੀ ਰਹਿੰਦੀ, ਇੱਕ ਮਿੰਟ ਵੀ ਮਸਾਂ ਨਹੀਂ ਸੀ ਵਸਾਹ ਨਹੀਂ ਸੀ ਕਰਦੀ ਮੇਰਾ। ਹੁਣ ਵੀ ਤਾਂ ਮੇਰੇ ਬਿਨਾਂ ਰਹਿੰਦੀ ਹੋਊਗੀ, ਪਤਾ ਨਹੀਂ ਕਿੱਥੇ ਹੋਣੀ ਐ, ਚੇਤਾ ਤਾਂ ਆਉਂਦਾ ਹੋਣਾ ਉਹਨੂੰ ਮੇਰਾ।
ਹੁਣ ਪਤਾ ਨਹੀਂ ਕਦੋਂ ਮੇਲੇ ਹੋਣਗੇ। ਹੋਣਗੇ ਵੀ ਕਿ ਨਹੀਂ, ਇਹ ਵੀ ਪਤਾ ਨਹੀਂ। ਛਿੰਦੀ ਲੰਬਾ ਜਿਹਾ ਹਉਕਾ ਲੈ ਕੇ ਸਬਰ ਕਰ ਲੈਂਦੀ। ਕੋਈ ਸ਼ੱਕ ਨਹੀਂ ਸੀ ਇਹ ਗੱਲ ਵਿੱਚ ਕਿ ਜਿੰਦ ਨੂੰ ਰਾਜਕੁਮਾਰੀਆਂ ਵਾਂਗੂੰ ਹੀ ਪਾਲਿਆ ਸੀ ਰਜਨੀ ਤੇ ਪ੍ਰੀਤੀ ਮਹੰਤ ਨੇ। ਜਿੰਦ ਵਾਸਤੇ ਲੁਕੋ ਕੇ ਪੈਸੇ ਰੱਖਦੀਆਂ ਤੇ ਇਹ ਗੱਲ ਬੀਬੀ ਮਹੰਤ ਨੂੰ ਪੂਰੀ ਪਤਾ ਨਹੀਂ ਸੀ, ਪਰ ਉਹ ਰਜਨੀ ਤੇ ਪ੍ਰੀਤੀ ਦਾ ਜਿੰਦ ਵਾਸਤੇ ਪਿਆਰ ਸਭ ਸਮਝਦੀ ਸੀ। ਜਿੰਦ ਹੁਣ ਪੰਜਵੀਂ ਪਾਸ ਕਰ ਗਈ ਸੀ। ਨੌਂ ਸਾਲ ਦੀ ਹੋ ਗਈ ਸੀ ਜਿੰਦ, ਪਰ ਐਨੀ ਸੋਹਣੀ ਸੁਨੱਖੀ ਬਣਦੀ ਜਾਂਦੀ ਸੀ ਕਿ ਡੇਰੇ ਵਿੱਚ ਉਹਦੇ ਵਰਗੀ ਨਾ ਤਾਂ ਕੋਈ ਸੀ ਤੇ ਨਾ ਹੀ ਕੋਈ ਹੋਣੀ ਐ ਸ਼ਾਇਦ। ਛਿੰਦੀ ਨੇ ਆਪਦੇ ਪੁੱਤ ਬਲਬੀਰ ਨੂੰ ਬੜੀ ਰੀਝ ਨਾਲ ਪਾਲਿਆ ਸੀ। ਹੁਣ ਬਲਬੀਰ ਤਿੰਨ ਸਾਲ ਦਾ ਹੋ ਗਿਆ ਸੀ। ਵਿਹੜੇ ਵਿੱਚ ਭੱਜਿਆ ਫਿਰਦਾ ਸੀ। ਭਾਵੇਂ ਛਿੰਦੀ ਆਹਰੇ ਲੱਗ ਗਈ ਸੀ ਬਲਬੀਰ ਦੇ, ਪਰ ਦਿਲ ਵਿੱਚ ਅਜੇ ਵੀ ਜਿੰਦ ਲਈ ਪਿਆਰ ਸੀ। ਮੋਹ ਕਦੇ ਖ਼ਤਮ ਨਹੀਂ ਹੋਇਆ ਸੀ। ਜਦੋਂ ਕਿਤੇ ਜਿੰਦ ਛਿੰਦੀ ਨੂੰ ਸੁਪਨੇ ਵਿਖਾਈ ਦੇ ਜਾਂਦੀ, ਛਿੰਦੀ ਦਾ ਸਾਰਾ ਦਿਨ ਜੀਅ ਨਾ ਲੱਗਦਾ। ਕਦੇ ਕਿਸੇ ਬਹਾਨੇ ਰੋਂਦੀ ਤੇ ਕਦੇ ਕਿਸੇ ਬਹਾਨੇ। ਭਾਵੇਂ ਘਰੇ ਨਿਆਣਾ ਹੋ ਹੀ ਗਿਆ ਸੀ ਤੇ ਰੌਣਕ ਹੋ ਹੀ ਗਈ ਸੀ, ਪਰ ਤਰਲੋਚਨ ਸਿਉਂ ਦੀ ਅੱਯਾਸ਼ੀ ਨਹੀਂ ਸੀ ਰੁਕੀ। ਹੁਣ ਉਹ ਸ਼ਹਿਰ ਵੱਲ ਵੀ ਤੀਵੀਆਂ ਦੇ ਮਗਰ ਹੀ ਜਾਂਦਾ ਸੀ। ਛਿੰਦੀ ਨੂੰ ਪਤਾ ਸੀ ਤਰਲੋਚਨ ਸਿਉਂ ਬਾਰੇ ਸਭ ਕੁਝ, ਪਰ ਉਹ ਕਰਦੀ ਵੀ ਕੀ? ਉਹਨੂੰ ਪਤਾ ਸੀ ਕਿ ਕੋਈ ਰੌਲਾ ਪਾਇਆ ਤਾਂ ਐਵੇਂ ਕਲੇਸ਼ ਹੀ ਖੜ੍ਹਾ ਹੋ ਜਾਊ। ਬੱਸ ਉਹ ਨਿਆਣੇ ਵਿੱਚ ਹੀ ਸਾਰਾ ਦਿਨ ਰੁੱਝੀ ਰਹਿੰਦੀ ਸੀ। ਜੇ ਕਦੇ ਤਰਲੋਚਨ ਸਿਉਂ ਦੀ ਬੇਬੇ ਕਹਿ ਵੀ ਦਿੰਦੀ ਕਿ ਤੇਰਾ ਸ਼ਹਿਰ 'ਚ ਕੀ ਰੱਖਿਐ, ਨਿੱਤ ਗੇੜੇ ਮਾਰਦੈਂ ਉੱਥੇ ਬਿਨਾਂ ਕੰਮ ਤੋਂ, ਤਾਂ ਗਲੀ ਵਿੱਚ ਹੀ ਖੜ੍ਹਾ ਨਹੀਂ ਸੀ ਜਾਂਦਾ ਤਾਂ ਤਰਲੋਚਨ ਸਿਉਂ ਬਹੁਤ ਕੁਝ ਬੋਲਦਾ, ਜੋ ਮੂੰਹੋਂ ਨਿਕਲਿਆ ਉਹੀ ਕੱਢ ਦਿੰਦਾ। ਉਹਨੂੰ ਜਿਵੇਂ ਅੱਗ ਹੀ ਲੱਗ ਜਾਂਦੀ ਤੇ ਫਿਰ ਉਹ ਦੋ ਦਿਨ ਘਰੇ ਨਾ ਵੜਦਾ। ਜਿੰਦ ਪੰਜਵੀਂ ਪਾਸ ਕਰ ਗਈ ਤੇ ਹੁਣ ਦੂਜਿਆਂ ਵਾਂਗੂੰ ਉਹਨਾਂ ਉਹਨੂੰ ਵੀ ਸਕੂਲੋਂ ਹਟਣਾ ਹੀ ਪੈਣਾ ਸੀ। ਪਰ ਇਹ ਗੱਲ ਰਜਨੀ ਮਹੰਤ ਤੇ ਪ੍ਰੀਤੀ ਨੂੰ ਮਨਜ਼ੂਰ ਨਹੀਂ ਸੀ। ਗੱਲ ਹੁਣ ਕਰਨੀ ਹੀ ਪੈਣੀ ਸੀ ਬੀਬੀ ਮਹੰਤ ਨਾਲ, ਪਰ ਬੀਬੀ ਮਹੰਤ ਨੇ ਦੋਹਾਂ ਦਾ ਮੂੰਹ ਪਹਿਲਾਂ ਹੀ ਸੁੰਘ ਲਿਆ ਸੀ ਤੇ ਉਹਨਾਂ ਨੇ ਉਹਨਾਂ ਦੇ ਗੱਲ ਗੱਲ ਕਰਨ ਤੋਂ ਪਹਿਲਾਂ ਹੀ ਜਿੰਦ ਦਾ ਨਾਮ ਸਕੂਲ ਵਿੱਚੋਂ ਕਟਾ ਲਿਆ ਸੀ। ਇਹ ਗੱਲ ਜਦੋਂ ਰਜਨੀ ਮਹੰਤ ਤੇ ਪ੍ਰੀਤੀ ਮਹੰਤ ਨੂੰ ਪਤਾ ਲੱਗਿਆ ਤਾਂ ਉਹਨਾਂ ਨੂੰ ਦੁੱਖ ਵੀ ਹੋਇਆ ਤੇ ਗੁੱਸਾ ਵੀ, ਪਰ ਬੀਬੀ ਮਹੰਤ ਦੇ ਖ਼ਿਲਾਫ਼ ਜਾਣਾ ਕਿਹੜਾ ਸੌਖੀ ਗੱਲ ਸੀ। ਪਰ ਜਿੰਦ ਅਜੇ ਵੀ ਅਣਜਾਣ ਸੀ ਕਿ ਉਹਦਾ ਨਾਮ ਸਕੂਲ ਵਿੱਚੋਂ ਕੱਟਿਆ ਗਿਆ ਹੈ।
ਸਕੂਲੋਂ ਹਰ ਰੋਜ਼ ਦੀ ਤਰ੍ਹਾਂ ਬੇਫਿਕਰ ਜਿੰਦ ਅਗਲੀ ਕਲਾਸ ਦੀ ਤਿਆਰੀ ਕਰਨ ਲਈ ਆਪਣੇ ਸਕੂਲ ਲਈ ਨਵੇਂ ਗੱਟੇ ਦਾ ਨਵਾਂ ਬਸਤਾ ਬਣਾਉਣ ਲੱਗ ਪਈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਇਹ ਕਹਾਣੀ ਦਾ ਰਹਿੰਦਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ।